ਹਾਂਜੀ ਸੁਰਜੀਤ ਸਿੰਘ ਖਾਲਸਾ ਜੀ, ਇੱਕ ਸਵਾਲ ਹੋ ਰਿਹਾ।
ਜੀ।
ਬਹੁਤ ਸਾਰੇ ਜਿਹੜੇ ਸਾਡੇ ਲੋਕ ਆ, ਸਾਡੀ ਜਿਹੜੀ ਕੌਮ ਦੇ ਲੋਕ ਆ, ਉਹਨਾਂ ਨੂੰ ਇਹ ਲੱਗਦਾ ਵੀ ਜਿੱਦਾਂ ਵੀ ਜਿਹੜਾ ਸਿਰਫ ਹਮਲਾ ਵਾ ਉਹ ਸਿਰਫ ਦਰਬਾਰ ਸਾਹਿਬ ਤੇ ਹੋਇਆ। ਜਿੱਦਾਂ ਤੁਸੀਂ ਅੱਗੇ ਵੀ ਜ਼ਿਕਰ ਕੀਤਾ ਕਿ ਹੋਰ ਗੁਰੂ ਧਾਮਾਂ ਤੇ ਵੀ ਜਿਹੜੇ ਆ ਇਹ ਹਮਲੇ ਕੀਤੇ ਗਏ। ਸੋ ਤੁਸੀਂ ਦੱਸ ਸਕਦੇ ਆ ਵੀ ਕਿੰਨੇ ਗੁਰੂ ਧਾਮਾਂ ਦੇ ਉੱਪਰ ਜਿਹੜੇ ਇਹ ਜੂਨ 84 ਦੇ ਵਿੱਚ ਜਿਹੜੇ ਆ ਹਮਲੇ ਦਰਬਾਰ ਸਾਹਿਬ ਤੋਂ ਇਲਾਵਾ ਵੀ ਕੀਤੇ ਗਏ ਆ?
ਜੀ, ਵੈਸੇ ਜਿਹੜੇ ਸਰਕਾਰੀ ਦਸਤਾਵੇਜ਼ ਆ ਉਹ 37 ਗੁਰੂ ਘਰਾਂ ਦਾ ਜ਼ਿਕਰ ਕਰਦੇ ਆ, ਪਰ ਹੁਣ ਜਿਹੜੀ ਮਲਕੀਤ ਸਿੰਘ ਭਵਾਨੀਗੜ੍ਹ ਹੋਣਾਂ ਨੇ ਪੰਜਾਬ 'ਚ ਰਹਿ ਕੇ ਖੋਜ ਕੀਤੀ ਆ, ਉਹ ਕਰੀਬ 70 ਤੋਂ ਵੱਧ ਗੁਰਦੁਆਰੇ ਸਾਹਿਬ ਨੇ ਜਿੱਥੇ ਇਹ ਹਮਲੇ ਹੋਏ ਆ। ਹਾਂਜੀ, ਤੇ ਉਹਦੇ ਵਿੱਚ ਬਹੁਤ ਸਾਰਾ ਜਿਹੜੇ ਗੁਰਦੁਆਰਾ ਸਾਹਿਬ ਉਹ ਮਾਲਵੇ ਦੇ ਆ, ਜਿੱਦਾਂ ਮਾਲਵੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ, ਵਿਆਪਕ ਪੱਧਰ ਤੇ ਹੋਇਆ। ਇੱਕ ਗੁਰਦੁਆਰਾ ਸਾਹਿਬ ਹਰਿਆਣੇ ਦੇ ਵਿੱਚ ਵੀ ਹੈਗਾ ਜਿਹੜਾ ਵੀ ਪੰਜਾਬ ਤੋਂ ਬਾਹਰ ਆ, ਤੇ ਉੱਥੇ ਵੀ ਹੋਏ। ਤੇ ਜਿਹੜੀ ਯੂਨੀਅਨ ਟੈਰੀਟਰੀ ਹੈ ਚੰਡੀਗੜ੍ਹ, ਉੱਥੇ ਵੀ ਫੌਜ ਆਈ ਤੇ ਉੱਥੇ ਫੌਜ ਨੇ ਆ ਕੇ ਘੇਰਾ ਪਾਇਆ। ਸੋ ਉਹਨਾਂ ਨੇ ਮਾਪਦੰਡ ਇਹ ਰੱਖਿਆ ਸੀਗਾ ਵੀ ਜਦੋਂ ਵੀ ਸੰਗਤ ਨੂੰ ਗੁਰੂ ਸਾਹਿਬ ਦੇ ਦਰਸ਼ਨਾਂ ਤੋਂ ਰੋਕਿਆ ਗਿਆ ਫੌਜ ਨੂੰ, ਉਹ ਹਮਲਾ ਆ। ਗੁਰੂ ਸਾਹਿਬ ਦੇ ਵਿੱਚ ਤੇ ਸਿੱਖਾਂ ਦੇ ਵਿੱਚ ਜਦੋਂ ਕੋਈ ਤੀਜਾ ਆਊਗਾ, ਉਹਨੂੰ ਹਮਲੇ ਦੇ ਰੂਪ ਦੇ ਵਿੱਚ ਉਹਨਾਂ ਨੇ ਦੇਖਿਆ ਵਾ। ਸੋ ਇਹ 70 ਤੋਂ ਵੱਧ ਗੁਰਦੁਆਰੇ ਸਾਹਿਬ।